ਐਨਫੋਰਸਮੈਂਟ ਡਾਇਰੈਕਟੋਰੇਟ ਨੇ ਡਰੱਗ ਤਸਕਰੀ ਦੇ ਮੁਲਜ਼ਮ Jagdish Bhola ਦੇ ਲਗਭਗ ਪੂਰੇ ਪਰਿਵਾਰ ਖਿਲਾਫ Chargesheet ਦਾਖਲ ਕੀਤੀ ਹੈ। ਈਡੀ ਨੇ ਭੋਲਾ ਦੇ ਪਰਿਵਾਰ ਤੇ ਗਿਆਰਾਂ ਚਾਰਜਸ਼ੀਟਾਂ ਦਾਖਲ ਕੀਤੀਆਂ ਨੇ। ਇਸ ਤੋਂ ਪਹਿਲਾਂ ਈਡੀ ਤੇਰਾਂ ਚਾਰਜਸ਼ੀਟਾਂ ਦਾਖਲ ਕਰ ਚੁੱਕੀ ਹੈ। ਹੁਣ ਤੱਕ ਇਸ ਕੇਸ ਵਿੱਚ ਚੌਵੀ Chargesheet ਦਾਖਲ ਹੋ ਚੁੱਕੀਆਂ ਨੇ। ਇਸ ਕੇਸ ਵਿੱਚ ਈਡੀ ਵੱਲੋਂ ਕੁੱਲ ਪਚਵੰਜਾ Chargesheet ਦਾਖਲ ਹੋਣੀਆਂ ਨੇ। Jagdish Bhola ਨੂੰ ਮੁੰਬਈ ਤੋਂ ਪਟਿਆਲਾ ਲਿਆਉਣ ਦੀ ਅਰਜ਼ੀ ਵੀ ਕੋਰਟ ਨੇ ਮਨਜ਼ੂਰ ਕਰ ਲਈ ਹੈ। Jagdish Bhola ਦੀ ਕੋਰਟ ਵਿੱਚ ਇੱਕ ਅਗਸਤ ਨੂੰ ਪੇਸ਼ੀ ਹੈ।
ਐਨਫੋਰਸਮੈਂਟ ਡਾਇਰੈਕਟਰ ਨੇ ਗਿਆਰਾਂ Chargesheet ਪੇਸ਼ ਕੀਤੀਆਂ ਜੇ, ਜੋ ਕਿ ਬਲਸ਼ਿੰਦਰ ਸਿੰਘ, ਬਲਤੇਜ ਕੌਰ, ਗੁਰਪ੍ਰੀਤ ਕੌਰ, ਦਲੀਪ ਸਿੰਘ, ਅਮਰਜੀਤ ਕੌਰ, ਗੁਰਮੀਤ ਕੌਰ, ਜਗਮਿੰਦਰ ਕੌਰ, ਜੋਗਿੰਦਰ ਕੌਰ, ਅਵਤਾਰ ਸਿੰਘ, ਸੰਦੀਪ ਕੌਰ ਤੇ ਬਲਜੀਤ ਸਿੰਘ, ਇਹਨਾਂ ਦੇ ਨਾਮ ਤੇ ਕੀਤੀਆਂ। ਦੂਸਰੀ ਤਰਫ ਮੈਂ ਇੱਕ ਐਪਲੀਕੇਸ਼ਨ ਜਗਦੀਸ਼ ਸਿੰਘ ਭੋਲਾ ਦੀ ਤਰਫੋਂ ਪੇਸ਼ ਕੀਤੀ ਸੀ, ਜਿਹਦੇ ਵਿੱਚ ਮੈਂ ਇਹ ਪ੍ਰੇਅਰ ਕੀਤੀ ਸੀ ਕੋਰਟ ਨੂੰ ਕਿ ਜਗਦੀਸ਼ ਸਿੰਘ ਭੋਲਾ ਨੂੰ ਨੈਕਸਟ ਪੇਸ਼ੀ ਤੇ ਜਿਹੜਾ ਹੈ ਪਟਿਆਲੇ ਪੇਸ਼ ਕੀਤਾ ਜਾਵੇ, ਕਿਉਂਕਿ ਇਹ ਇਸ ਨੂੰ ਬੰਬੇ ਜੇਲ੍ਹ ਦੇ ਵਿੱਚ ਰੱਖਿਆ ਗਿਆ, ਜਿੱਥੇ ਕਿ ਸੱਤ ਤਰੀਕ ਫਿਕਸ ਹੋਈ ਵੀ ਹੈ ਔਰ ਸਾਨੂੰ ਇੱਥੇ ਭੋਲੇ ਦੇ ਜੋ ਪ੍ਰੋਸੀਡਿੰਗ ਚੱਲ ਰਹੀ ਹੈ ਉਹਨਾਂ 'ਚ ਡਿਲੇ ਹੋਣ ਕਾਰਨ ਮੈਨੂੰ ਇਹ ਐਪਲੀਕੇਸ਼ਨ ਮਜਬੂਰਨ ਦੇਣੀ ਪਈ, ਕਿਉਂਕਿ ਅਗਰ ਭੋਲੇ ਨੂੰ ਇੱਥੇ ਨਹੀਂ ਲਿਆ ਲਿਆਂਦਾ ਜਾਂਦਾ ਤਾਂ ਸਾਡੀ ਪ੍ਰੋਸੀਡਿੰਗ ਜਿਹੜੀਆਂ ਉਹ ਡਿਲੇ ਹੁੰਦੀਆਂ ਔਰ ਸਾਡਾ ਇਹਦੇ ਵਿੱਚ ਨੁਕਸਾਨ ਹੁੰਦਾ। ਉਹਦੀ ਬੇਲ ਐਪਲੀਕੇਸ਼ਨ ਦੇ ਵਿੱਚ ਵੀ ਨੁਕਸਾਨ ਹੋ ਰਿਹਾ ਸੀ, ਜਿਸ ਕਰਕੇ ਮੈਨੂੰ ਇਹ ਐਪਲੀਕੇਸ਼ਨ ਮੂਵ ਕਰਨੀ ਪਈ ਔਰ ਮਾਨਯੋਗ ਕੋਰਟ ਨੇ ਮੇਰੀ ਐਪਲੀਕੇਸ਼ਨ ਅਲਾਉ ਕਰਤੀ ਔਰ ਪ੍ਰੋਡਕਸ਼ਨ ਵਾਰੰਟ ਜਿਹੜੇ ਹੈ ਬੰਬੇ ਜੇਲ੍ਹ ਦੇ ਵਿੱਚ ਜਾਰੀ ਕਰਤੇ ਕਿ ਇੱਕ ਅੱਠ ਪੰਦਰਾਂ ਨੂੰ ਭੋਲੇ ਨੂੰ ਇੱਥੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ।